ਕਿਸਾਨ ਜਥੇਬੰਦੀਆਂ ਨੇ ਆਪਣੀ ਮੰਗਾਂ ਨੂੰ ਲੈ ਕੇ ਗੁਰਦਾਸਪੁਰ ਰੇਲਵੇ ਟਰੈਕ ਜਾਮ ਕੀਤਾ ਗਿਆ, ਕਿਉਂਕਿ ਇਹਨਾਂ ਦੇ ਜਿਹੜੇ ਪਿਛਲੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲਗਾਤਾਰ ਧਰਨੇ ਚੱਲ ਰਹੇ ਨੇ। ਉਹ ਸਾਡੇ ਨਾਲ ਕਿਸਾਨ ਜਥੇਬੰਦੀ ਆਗੂ ਮੌਜੂਦ ਨਾਲ ਗੱਲਬਾਤ ਕਰਾਂਗੇ। ਸਰ, ਜਿਹੜਾ ਪ੍ਰਦਰਸ਼ਨ ਚੱਲ ਰਿਹਾ ਇਹ ਕਿਹੜੀ ਮੰਗਾਂ ਨੂੰ ਲੈ ਕੇ ਚੱਲ ਰਿਹਾ ਤੇ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਪ੍ਰਦਰਸ਼ਨ ਚੱਲ ਰਿਹਾ ਉਹਨਾਂ ਦਾ ਕਿੰਨਾ ਕੁ ਸਮਰਥਨ ਕਰ ਰਹੇ ਹੋ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਦੂਸਰੇ ਸਵਾਲ ਦੇ ਜਵਾਬ ਤੋਂ ਸ਼ੁਰੂ ਕਰਾਂਗਾ ਕਿ ਅਸੀਂ ਸਮਰਥਨ ਨਹੀਂ ਕਰ ਰਹੇ ਇਸ ਸੰਘਰਸ਼ ਦਾ, ਅਸੀਂ ਇਸ ਸੰਘਰਸ਼ ਨੂੰ ਲੈ ਕੇ ਤੁਰੇ ਹਾਂ। 2020 ਦੇ ਵਿੱਚ ਵੀ ਲੈ ਕੇ ਤੁਰੇ ਸੀ, ਜੋ 3 ਨਵੰਬਰ 2020 ਦੇ ਵਿੱਚ ਗੁਰਦੁਆਰਾ ਰਕਾਬਗੰਜ ਬੈਠ ਕੇ ਸੰਯੁਕਤ ਕਿਸਾਨ ਮੋਰਚੇ ਦੇ ਸਿਧਾਂਤ ਤੈਅ ਹੋਏ ਸਨ। ਉਸੇ ਦੇ ਮੁਤਾਬਕ ਉਸ ਵੇਲੇ ਅਸੀਂ ਸੰਘਰਸ਼ ਲੜਿਆ ਤੇ ਉਸੇ ਦੇ ਮੁਤਾਬਕ ਹੀ ਅਸੀਂ ਹੁਣ ਤੱਕ ਵਿਚਰਦੇ ਰਹੇ। ਉਹਦੇ ਵਿੱਚੋਂ ਕੁਝ ਜਥੇਬੰਦੀਆਂ ਨੇ ਨਿਕਲ ਕੇ ਤੇ ਐਸਐਸਐਮ ਪਾਰਟੀ ਬਣਾਈ, ਐਸਐਸਪੀ ਪਾਰਟੀ ਬਣਾ ਕੇ ਚੋਣਾਂ ਲੜੀਆਂ, ਸੰਯੁਕਤ ਕਿਸਾਨ ਮੋਰਚੇ ਦੇ ਸਿਧਾਂਤ ਨੂੰ ਤਿਲਾਂਜਲੀ ਦੇ ਕੇ ਤੇ ਵੱਖ ਹੋਏ। ਅਸੀਂ ਸਿਧਾਂਤ ਨੂੰ ਲੈ ਕੇ ਚੱਲਦੇ ਰਹੇ। ਅੱਜ ਵੀ ਜਦੋਂ ਆਪਾਂ ਜਾਣ ਲੱਗੇ ਆ ਫਿਰ ਦੁਬਾਰਾ ਉਹਨਾਂ ਰਹਿੰਦੀਆਂ ਮੰਗਾਂ ਨੂੰ, ਅਧੂਰੀਆਂ ਮੰਗਾਂ ਜਿਹੜੀਆਂ ਛੱਡੀਆਂ ਸੀ ਉਹਨਾਂ ਨੂੰ ਮਨਾਉਣ ਵਾਸਤੇ, ਜਿੱਥੋਂ ਕੁਝ ਸਰਕਾਰ ਮੁਕਰੀ ਤੇ ਕੁਝ ਨਵੇਂ ਮਸਲੇ ਜਿਹੜੇ ਉਹ ਖੜੇ ਹੋਏ, ਉਹਨਾਂ ਨੂੰ ਲੈ ਕੇ ਜਦੋਂ ਅਸੀਂ ਹੁਣ ਫੇਰ ਚੱਲੇ ਤੇ ਜਿਹੜੀਆਂ ਜਥੇਬੰਦੀਆਂ ਐਸਕੇਐਮ ਦੇ ਸਿਧਾਂਤਾਂ ਅਨੁਸਾਰ ਚੱਲਦੀਆਂ ਸੀ ਉਹ ਤੁਰ ਪਈਆਂ, ਉਹ ਚੱਲ ਪਈਆਂ। ਚੱਲਦਿਆਂ ਚੱਲਦਿਆਂ ਸਾਡੇ ਨਾਲ ਵੀ ਸਮਰਥਨ ਦੇ ਵਿੱਚ ਉਹ ਜਥੇਬੰਦੀਆਂ ਆ ਗਈਆਂ ਜਿਹੜੀਆਂ ਉਧਰਲੇ ਪਾਸਿਓਂ ਛੱਡ ਕੇ ਜਿਨ੍ਹਾਂ ਨੇ ਐਸਕੇਐਮ ਨਾਨ ਪੋਲੀਟੀਕਲ ਦੇ ਸਿਧਾਂਤ ਨੂੰ ਮੰਨਿਆ, ਉਹ ਸਾਰੇ ਜਿਹੜੇ ਨੇ ਉਹ ਤੁਰ ਰਹੇ ਨੇ। ਅਸੀਂ ਕਹਿਣ ਤੋਂ ਭਾਵ ਕਿ ਇਸ ਮੋਰਚੇ ਦੇ ਸਮਰਥਨ 'ਚ ਨਹੀਂ ਆ, ਅਸੀਂ ਇਸ ਮੋਰਚੇ ਨੂੰ ਲੈ ਕੇ ਪਹਿਲੇ ਦਿਨ ਤੋਂ ਚੱਲੇ ਆ, ਇਹਨੂੰ ਲੈ ਕੇ ਤੁਰੇ ਰਵਾਂਗੇ ਜਿੱਤ ਤੱਕ। ਠੀਕ ਹੈ, ਸਮਰਥਨ ਹੁੰਦਾ ਕਿਸੇ ਨੇ ਸਮਰਥਨ ਬਾਹਰੋਂ ਦੇਣਾ ਜਾਂ ਜਿਵੇਂ ਵੀ ਜਿਹੜਾ ਮੋਰਚੇ ਦੇ ਵਿੱਚ ਨਹੀਂ ਆ, ਉਹ ਕੁਝ ਜਥੇਬੰਦੀਆਂ ਹੈਗੀਆਂ, ਠੀਕ ਹੈ, ਉਹ ਕੁਝ ਪਿੱਛੇ ਬੈਠੀਆਂ ਹੋਣਗੀਆਂ। ਉਸ ਤੋਂ ਅਗਲੀ ਗੱਲ ਆ ਗਈ ਮੁੱਖ ਮੰਗਾਂ ਦੀ। ਮੰਗਾਂ ਦੇਖੋ, 2006 ਦੇ ਵਿੱਚ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹ ਆਈ ਸੀ ਕਿ ਕਿਸਾਨਾਂ ਦੀ ਖੁਦਕੁਸ਼ੀਆਂ ਕਰਨ ਦਾ ਕਾਰਨ, ਕਿਸਾਨਾਂ ਦੀ ਆਰਥਿਕ ਮੰਦਹਾਲੀ ਦਾ ਕਾਰਨ, ਕਿਸਾਨਾਂ ਦੇ ਸਿਰ ਚੜੇ ਹੋਏ ਕਰਜ਼ੇ ਦਾ ਕਾਰਨ ਇਹ ਹੈ ਕਿ ਕਿਸਾਨਾਂ ਨੂੰ ਫਸਲਾਂ ਦਾ ਲਾਹੇਵੰਦ ਰੇਟ ਨਹੀਂ ਮਿਲਦਾ।
ਅੱਜ ਜਿਹੜੀ ਤੁਹਾਡਾ ਰੇਲ ਰੋਕੋ ਕਰ ਰਹੇ ਹੋ, ਕਦੋਂ ਤੱਕ ਕਰ ਰਹੇ ਹੋ, ਕਿੰਨੇ ਟਾਈਮ ਤੱਕ ਕਰ ਰਹੇ ਹੋ?
ਇਹ 12 ਤੋਂ ਲੈ ਕੇ 4 ਵਜੇ ਤੱਕ ਹੈ ਔਰ ਜਿੰਨੀ ਦੇਰ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਸਾਡੇ ਮਸਲੇ ਜਿਹੜੇ ਆ ਇਹ ਚੱਲਦੇ ਰਹਿਣੇ ਆ। ਕਿਸਾਨਾਂ ਦਾ ਕਰਜ਼ ਮੁਆਫੀ ਹੈ ਔਰ ਫਸਲਾਂ ਦੇ ਲਾਹੇਵੰਦ ਰੇਟਾਂ ਦੀ ਗੱਲ ਜਿਹੜੀ ਹੈ ਉਹ ਮੁੱਖ ਰੂਪ ਦੇ ਵਿੱਚ ਹੈ।
ਸਾਡੇ ਨਾਲ ਕਿਸਾਨ ਜਥੇਬੰਦੀ ਆਗੂ ਮੌਜੂਦ ਹੈ। ਭਾਜੀ, ਇਹ ਜਿਹੜਾ ਚੱਲਦਾ ਰੇਲ ਰੋਕੋ ਪ੍ਰਦਰਸ਼ਨ ਕਿਹੜੇ ਕਿਹੜੇ ਜਗ੍ਹਾ ਤੇ ਚੱਲ ਰਿਹਾ ਤੇ ਕੀ ਕੀ ਮੇਨ ਮੰਗਾਂ ਸਰ?
ਇਹ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ, ਭਾਰਤ ਦੇ ਵਿੱਚ ਇਹ ਇਕੱਲਾ ਸਿਰਫ ਪੰਜਾਬ ਦਾ ਨਹੀਂ ਹੈ ਪ੍ਰੋਟੈਸਟ, ਨਾ ਹੀ ਇਹਦੀ ਕੋਈ ਗਿਣਤੀ ਮਿੰਤੀ ਅੱਜ ਦੀ, ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਹੁਣ ਜਿਹੜਾ ਹੁਸ਼ਿਆਰਪੁਰ ਆ ਤੇ ਤੁਸੀਂ ਲਾਈਨ ਜਿਹੜੀ ਆ ਪਠਾਨਕੋਟ ਤੋਂ ਵੇਖ ਲਓ, 4-5 ਜਗ੍ਹਾ ਦੇ ਉੱਤੇ ਵੀ ਜਿਹੜਾ ਪ੍ਰਦਰਸ਼ਨ ਚੱਲ ਰਿਹਾ। ਇੱਥੇ ਗੁਰਦਾਸਪੁਰ ਦੇ ਵਿੱਚ ਵੀ ਜਿਹੜੇ ਸਾਡੇ ਲੀਡਰਾਂ ਨੇ ਸਾਂਝੀ ਕਾਲ ਦਿੱਤੀ ਸੀ ਉਹਦੇ ਉੱਤੇ ਗੁਰਦਾਸਪੁਰ ਇੱਕ ਜਿਹੜਾ ਇਹ ਪੁਆਇੰਟ ਚੁਣਿਆ ਸੀਗਾ, ਕਿਉਂਕਿ ਸਾਡਾ ਹੈੱਡਕੁਆਟਰ ਪੈਂਦਾ। ਦੂਸਰੀ ਗੱਲ ਜਿਹੜੀ ਤੁਹਾਡਾ ਇਹ ਸਵਾਲ ਸੀਗਾ ਵੀ ਇਹ ਕਿਉਂ, ਇਹ ਕਾਰਨ ਇਹ ਆ ਵੀ ਜੇ ਅੱਜ ਲੋਕ ਇਹ ਸਰਕਾਰ ਕੋਲੋਂ ਕੁਝ ਨਾ ਮੰਗ ਕੇ ਲੋਕਾਂ ਨੂੰ ਦੇ ਸਕੇ ਤੇ ਆਉਣ ਵਾਲੇ 50 ਸਾਲ ਦੇ ਵਿੱਚ ਜੋ ਰਾਜ ਪ੍ਰਬੰਧ ਇਹਨਾਂ ਨੇ ਭਾਰਤ ਦੇ ਲੋਕਾਂ ਨੇ ਵੇਖਣਾ, ਉਹ ਕਿਸੇ ਨੇ ਆਪਣੇ ਮਨ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ। ਅਸੀਂ ਤੇ ਇਹੋ ਗੱਲ ਕਰ ਰਹੇ ਹਾਂ ਵੀ ਹਰ ਪਲੇਟਫਾਰਮ ਦੇ ਉੱਤੇ ਅੱਜ ਇੱਥੇ 4 ਘੰਟੇ ਦੀ ਸਟੇਜ ਚੱਲੂਗੀ। ਅੱਜ ਸਾਰੇ ਉਹਨਾਂ ਵੀਰਾਂ ਦੀ ਕਲਾਸ ਇੱਥੇ ਲਾਈ ਜਾਊਗੀ, ਉਹਨੂੰ ਦੱਸਿਆ ਜਾਊਗਾ ਵੀ ਭਾਈ ਤੁਹਾਡੇ ਇਹਨਾਂ ਕਾਨੂੰਨਾਂ ਦੇ ਵਿੱਚ ਕੀ ਖਾਮੀਆਂ ਨੇ, ਜੇ ਇਹ ਤੁਹਾਡਾ ਰੇਟ ਨਹੀਂ ਵਧਾਉਂਦੇ ਫਸਲਾਂ ਦਾ ਉਹਦੇ ਵਿੱਚ ਕੀ ਆ। ਜੇ ਮਜ਼ਦੂਰ ਦੀ 200 ਦਿਨ ਦਿਹਾੜੀ ਮੰਗ ਰਹੇ ਆਪਾਂ ਤੇ ਮਜ਼ਦੂਰ ਜਿਹੜਾ ਵਾ ਵੀਰ ਸਾਡਾ, ਉਹਨੂੰ 200 ਦਿਨ ਪੱਕਾ ਰੁਜ਼ਗਾਰ ਮਿਲੇ ਤੇ 700 ਰੁਪਇਆ ਦਿਹਾੜੀ ਮਿਲੇ। ਤੇ ਜੇ ਇਹ ਮੰਗਾਂ ਸਾਡੀਆਂ ਵਿੱਚ ਸ਼ਾਮਲ ਨੇ ਤੇ ਜਿਹੜੇ ਕਹਿ ਰਹੇ ਆ ਵੀ ਇਹ ਕਿਸਾਨ ਵਿਹਲੇ ਨੇ ਜਾਂ ਕਿਸਾਨ ਜਿਹੜੇ ਜਾਣ ਬੁੱਝ ਕੇ ਗੁੰਮਰਾਹ ਕਰ ਰਹੇ ਨੇ, ਤੇ ਮੈਨੂੰ ਲੱਗਦਾ ਇਸ ਤੱਥ ਨੂੰ ਤੋੜਨਾ ਜਿਹੜਾ ਵਾ ਇਹ ਬਹੁਤ ਜ਼ਰੂਰੀ ਆ। ਇੱਕ ਸਵਾਲ ਤੁਸੀਂ ਪਹਿਲਾਂ ਵੀ ਕੀਤਾ ਸੀ, ਉਹਦਾ ਮੈਂ ਜਵਾਬ ਨਾਲ ਨਾਲ ਦੇ ਦਿਆਂ ਵੀ ਜਥੇਬੰਦੀਆਂ ਇੰਨੀਆਂ ਕਿਉਂ? ਅਸੀਂ ਇਹ ਗੱਲ ਕਰ ਰਹੇ ਹਾਂ ਵੀ ਕੁਝ ਜਥੇਬੰਦੀਆਂ ਜਿਹੜੀਆਂ ਨੇ ਉਹਦੇ ਰਾਜ ਸੱਤਾ ਦੀ ਪ੍ਰਾਪਤੀ ਵਾਲੇ ਪਾਸੇ ਚੱਲਦੀਆਂ ਨੇ। ਹੁਣ ਆਮ ਆਦਮੀ ਪਾਰਟੀ ਨੇ ਬੜੇ ਸਬਜ਼ਬਾਜ਼ ਵਿਖਾਲੇ ਤੇ ਸਾਡੀ ਇੱਕ ਕੈਬਨਿਟ ਮਿਨਿਸਟਰ ਹੈ ਭੈਣ ਸਾਡੀ ਮਿਨਿਸਟਰ ਜਿਹੜੀ ਆ, ਉਹ ਕਹਿੰਦੀ ਸੀ ਵੀ ਜਦੋਂ ਸਾਡੀ ਸਰਕਾਰ ਆਜੂ ਨਾ 5 ਮਿੰਟਾਂ 'ਚ MSP ਦੇਵਾਂਗੇ। ਅਸੀਂ ਆਖਦੇ ਹਾਂ ਤੁਸੀਂ ਪੰਜਾਂ 'ਚ ਨਾ ਦਿਓ, ਤੁਸੀਂ ਜਿਹੜੇ ਇਹ 2-2.5 ਸਾਲ ਆ ਇਹਦੇ ਵਿੱਚ ਕੁਛ ਨਾ ਕੁਛ ਸਾਡਾ ਸੋਚਿਆ। ਗੱਲ ਇਹ ਵੀ ਜਿਹੜੀ ਰਾਜ ਸੱਤਾ ਦੀ ਪ੍ਰਾਪਤੀ ਵਾਸਤੇ ਕੰਮ ਕਰੂਗਾ ਉਹ ਲੋਕਾਂ ਨੂੰ ਲੁਭਾਵਣੇ ਜਿਹੜੇ ਆ ਸੁਪਨੇ ਜ਼ਰੂਰ ਵਿਖਾਲੂਗਾ। ਅਸੀਂ ਧਰਾਤਲ ਤੇ ਰਹਿ ਕੇ ਲੜਨ ਵਾਲੇ ਲੋਕ ਆ, ਤੁਹਾਨੂੰ ਇਹ ਦੱਸਾਂਗੇ ਕਿ ਗਲਿਆਂ ਨਾਲ ਸਾਡਾ ਕਿੰਨਾ ਨੁਕਸਾਨ ਹੁੰਦਾ, ਹਨੇਰੀਆਂ ਆਉਣ ਸਾਡਾ ਕਿੰਨਾ ਨੁਕਸਾਨ ਹੁੰਦਾ, ਜੇ ਸਾਡੀ ਧੁੱਪ ਵੱਧ ਪੈ ਜਾਵੇ, ਜੇ ਵਾਤਾਵਰਨ ਸਹੀ ਨਾ ਹੋਵੇ ਤਾਂ ਸਾਡੀਆਂ ਕਣਕਾਂ ਦੇ ਝਾੜ ਘਟ ਜਾਂਦਾ, ਸਾਡਾ ਕਿੰਨਾ ਨੁਕਸਾਨ ਹੁੰਦਾ। ਤੇ ਜੇ ਉਹ ਗਰੀਬ ਨੂੰ ਉਹਦੀ ਦਿਹਾੜੀ ਨਾ ਮਿਲੇ ਤੇ ਜਿਹੜੇ ਪੰਜ ਪਰਿਵਾਰ ਦੇ ਜੀ ਆ ਉਹ ਭੁੱਖੇ ਮਰਦੇ ਨੇ, ਉਹਨਾਂ ਦਾ ਪ੍ਰਬੰਧ ਆਪਾਂ ਕਿੱਦਾਂ ਕਰਨਾ? ਇਹ ਜਿਹੜੇ ਲੋਕ ਨੇ ਇਹ ਪ੍ਰਬੰਧ ਦੱਸਣ ਵਾਸਤੇ ਸਰਕਾਰ ਨੂੰ ਇੱਥੇ ਬੈਠੇ ਨੇ। ਤੇ ਜੇ ਪ੍ਰਬੰਧ ਸਰਕਾਰ ਸੁਣ ਲਵੇ ਵੀ ਇਹਨਾਂ ਦੀ ਲੋੜ ਆ ਕਿ ਸਾਨੂੰ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਕੁਛ ਚੰਦ ਦੀ ਲੋੜ ਆ। ਤੁਸੀਂ ਸੋਚਦੇ ਹੋਵੋਗੇ ਵੀ ਜਿਹੜੀ ਵਰਲਡ ਬੈਂਕ ਆ ਉਹਨੂੰ ਪੂਰੇ 13 ਘਰਾਣੇ ਜਿਹੜੇ ਆ ਵਿਸ਼ਵ ਦੇ ਵਿੱਚ ਉਹ ਚਲਾ ਰਹੇ ਨੇ ਉਸ ਨੂੰ, ਤੇ ਲਗਭਗ 6000 ਟ੍ਰਿਲੀਅਨ ਤੋਂ ਪਲੱਸ ਜਿਹੜੀ ਆ ਉਹਨਾਂ 13 ਬੰਦਿਆਂ ਦੀ ਕਮਾਈ ਆ। ਅਸੀਂ ਚਾਹੁੰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਲੋਕਾਂ ਨੂੰ ਉਹਨਾਂ ਦੇ ਕਮ ਸੇ ਕਮ ਕੱਪੜੇ, ਜੁੱਤੀ, ਖਾਣਾ ਤੇ ਘਰ ਦੀ ਵਿਵਸਥਾ ਜਿਹੜੀ ਉਹ ਜ਼ਰੂਰ ਹੋ ਸਕੇ। ਤੇ ਇਹੋ ਲੜਾਈ ਹੈ ਜਿਹੜੀ ਚੱਲ ਰਹੀ ਸਾਡੀ।
ਸਾਡਾ ਕੁਛ ਹੋਰ ਆਗੂ ਮੌਜੂਦ ਨਾਲ ਗੱਲ ਕਰਾਂਗੇ। ਸਰ, ਕੀ ਤੁਹਾਡੀਆਂ ਮੰਗਾਂ ਲੈ ਕੇ ਤੁਸੀਂ ਸ਼ਾਮਲ ਹੋਣ ਧਰਨੇ ਜਾਏ, ਕੀ ਤੁਹਾਡਾ ਕਹਿਣਾ?
ਮੰਗਾਂ ਇਹ ਆ ਤੇ 2020 ਦੇ ਵਿੱਚ ਵੀ ਪਹਿਲਾਂ 2 ਮਹੀਨੇ ਪੰਜਾਬ 'ਚ ਸੰਘਰਸ਼ ਕੀਤਾ ਕਿਸਾਨ ਯੂਨੀਅਨ ਨੇ ਤੇ 13 ਮਹੀਨੇ ਅਸੀਂ ਦਿੱਲੀ ਲਾਏ ਆ। ਇਹ ਜਿਹੜੇ ਸੈਂਟਰ ਸਰਕਾਰ ਨੇ 3 ਕਾਨੂੰਨ ਕਾਲੇ ਬਣਾਏ ਸੀ, ਇਹ ਹਿੰਦੁਸਤਾਨ ਦੇ ਜਿੰਨੇ ਵੀ ਭਾਰਤ ਦੇ ਲੋਕ ਆ ਉਹਨਾਂ ਦੇ ਮੌਤ ਦੇ ਵਾਰੰਟ ਆ। ਕਾਨੂੰਨ ਇਹੋ ਜਿਹੇ ਬਣਾ ਦਿੱਤੇ ਤੇ ਜੇ ਕਾਨੂੰਨ ਲਾਗੂ ਹੋ ਜਾਣ ਤੇ ਇਹ ਪਹਿਲਾਂ ਤੇ ਕਾਨੂੰਨ ਦੇ ਉਹ ਇਹਨਾਂ ਕੋਲ ਸੰਘਰਸ਼ ਕੀਤਾ ਇਕੱਠੇ ਹੋ ਕੇ ਤੇ ਇਹਨਾਂ ਨੇ ਲਾਰੇ ਦੇ ਵਿੱਚ ਲਾ ਕੇ ਲਿਖਤੀ ਪ੍ਰਤੀ ਫੈਸਲਾ ਨਹੀਂ ਕੀਤਾ ਤੇ ਉੱਥੋਂ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੂੰ ਵਾਪਸ ਤੋਰ ਦਿੱਤਾ। ਤੇ ਹੁਣ ਇਹ ਦੁਬਾਰਾ ਫੇਰ ਜਦੋਂ ਪੰਜਾਬ ਸਰਕਾਰ ਆਈ ਆ ਤੇ ਪਿਛਲੇ ਸਾਲ 6 ਅਪ੍ਰੈਲ ਨੂੰ ਪੰਜਾਬ ਸਰਕਾਰ ਨੇ ਜਿਹੜੇ 8 ਸੈਲੋ ਆ ਭਗਵੰਤ ਮਾਨ ਨੇ।
ਉਹ ਠੀਕ ਹੈ, ਅੱਜ ਦੀ ਮੰਗ ਕੀ ਤੁਹਾਡੀ?
ਅੱਜ ਦੀ ਇਹੋ ਮੰਗ ਆ ਕਿ ਜੋ ਕਿਸਾਨ ਯੂਨੀਅਨ ਹੱਕ ਮੰਗ ਰਹੀਆਂ, 23 ਫਸਲਾਂ ਤੇ ਗਰੰਟੀ ਚਾਹੀਦੀ ਆ, ਇਹ ਡਾਕਟਰ ਸਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹ ਲਾਗੂ ਹੋਣੀ ਚਾਹੀਦੀ ਆ। ਤੇ ਤੀਜੇ ਨੰਬਰ ਤੇ ਇਹ ਆ ਤੇ ਜਿਹੜੇ ਕਾਰਕੂ ਘਰਾਣੇ ਨੂੰ ਇਹਨਾਂ ਨੇ ਬਣਾਇਆ ਆ, ਇਹ ਜ਼ਮੀਨਾਂ ਪੰਜਾਂ ਚੌਂ ਬੰਦਿਆਂ ਨੂੰ ਦਿੱਤੀਆਂ ਜਾਣ। ਤੇ ਇਹ ਪਿਛਲੇ ਬੰਦੇ ਜਿਹੜੇ ਆ ਉਹ ਹਥਿਆਰਾਂ ਨਾਲ ਲੜਾਈ ਲੜਦੇ ਸੀ, ਇਹਨਾਂ ਨੇ ਕਾਨੂੰਨ ਹੀ ਇਹੋ ਜਿਹੇ ਬਣਾ ਦਿੱਤੇ ਆ ਕਿ ਜਿਹੜੀ ਭੁੱਖਮਰੀ ਪੈ ਜੇ ਤੇ ਦੇਸ਼ ਦੇ ਲੋਕੀ ਕਿੱਥੇ ਜਾਣ।
ਠੀਕ ਹੈ, ਤੁਸੀਂ ਦੱਸੋ ਵੀ ਕਿਸਾਨ ਜਥੇਬੰਦੀ ਆਗੂ ਨੇ ਤੇ ਜਿਹੜੇ ਵੱਡੀ ਵੱਡੀ ਗਿਣਤੀ 'ਚ ਰੇਲਵੇ ਟਰੈਕ ਜਾਮ ਕਰਕੇ ਬੈਠੇ ਨੇ ਔਰ ਵੱਡੀ ਗਿਣਤੀ ਜਿਹੜਾ ਰੇਲਵੇ ਟਰੈਕ ਜਾਮ ਆ। ਔਰ ਤੁਸੀਂ ਦੇਖ ਸਕਦੇ ਵੀ ਰੇਲਵੇ ਟਰੈਕ ਤੇ ਜਿਹੜੇ ਲਗਾਤਾਰ ਮਹਿਲਾਵਾਂ ਵੀ ਵੱਡੀ ਗਿਣਤੀ ਜਿੱਥੇ ਪਹੁੰਚੀਆਂ ਹੋਈਆਂ ਨੇ, ਉਹ ਖਾਸ ਕਰ ਬੀਬੀਆਂ ਆਪਣੇ ਕੰਮਕਾਰ ਛੱਡ ਕੇ ਜਿਹੜੇ ਇਸ ਰੇਲਵੇ ਟਰੈਕ ਤੇ ਧਰਨੇ ਮਾਰ ਰਹੀਆਂ ਨੇ। ਉਹ ਧਰਨੇ ਮਾਰਨ ਦਾ ਕਾਰਨ ਇਹ ਹੈ ਵੀ ਉਹਨਾਂ ਦੀ ਜਿਹੜੀ ਮੰਗਾਂ ਨੇ, ਜੋ ਲਗਾਤਾਰ ਪ੍ਰੋਟੈਸਟ ਜਾਰੀ ਆ, ਉਹਦਾ ਸਮਰਥਨ ਕਰ ਰਹੇ ਨੇ। ਔਰ ਇਹ ਜਿਹੜਾ ਅੱਜ ਵੀ ਰੇਲਵੇ ਟਰੈਕ ਗੁਰਦਾਸਪੁਰ ਦਾ ਜਿਹੜਾ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਵੀ ਰੇਲਵੇ ਟਰੈਕ ਤੇ ਭਾਰੀ ਗਿਣਤੀ ਵਿੱਚ ਲੋਕ ਪਹੁੰਚੇ ਨੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।